ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Express ਆਸਟ੍ਰੇਲੀਆ ਤੇ ਪੇਸ਼ ਨੇ ਅੱਜ ਦੀਆਂ ਮੁੱਖ ਖਬਰਾਂ। SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਤੋਂ ਬਾਅਦ ਪੰਜਾਬ ਦੀ ਪੰਥਕ ਸਿਆਸਤ ਕਾਫੀ ਗਰਮਾਈ ਹੋਈ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਹੁਣ ਵੱਡਾ ਬਿਆਨ ਆਇਆ, ਜਿਸ ਦੌਰਾਨ ਉਹਨਾਂ ਨੇ ਧਾਮੀ ਨੂੰ ਖਾਸ ਅਪੀਲ ਕੀਤੀ ਹੈ ਕਿ ਆਪਣਾ ਅਸਤੀਫਾ ਉਹ ਵਾਪਸ ਲੈਣ ਤੇ SGPC ਦੀ ਪ੍ਰਧਾਨਗੀ ਨੂੰ ਸੰਭਾਲਣ ਤੇ ਕਾਰਜ ਸ਼ੁਰੂ ਕਰਨ।
ਸਿੰਘ ਸਾਹਿਬ ਨੂੰ ਲਗਾਉਣ ਤੇ ਹਟਾਉਣ ਦਾ ਅਧਿਕਾਰ ਸਾਡੇ ਕੋਲ ਹੈਗਾ,
ਸ਼੍ਰੋਮਣੀ ਕਮੇਟੀ ਕੋਲ।
ਬਿਲਕੁਲ, ਕਿਸੇ ਨੂੰ ਵੀ, ਚਾਹੇ ਉਹ ਜਥੇਦਾਰ ਸਾਹਿਬਾਨ ਨੇ, ਚਾਹੇ ਦਰਬਾਰ ਸਾਹਿਬ ਦੇ ਸਿੰਘ ਸਾਹਿਬਾਨ ਨੇ, ਚਾਹੇ ਕੋਈ ਵੀ ਛੋਟਾ ਵੱਡਾ ਕੋਈ ਮੁਲਾਜ਼ਮ ਹੈ, ਉਹਨੂੰ ਲਾਉਣ ਦੀ ਤੇ ਲਾਹੁਣ ਦੀ ਜਿਹੜਾ ਅਧਿਕਾਰ ਖੇਤਰ ਹੈ, ਇਹ 1925 ਦੇ ਐਕਟ ਦੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਅੰਤਰਿਮ ਕਮੇਟੀ ਹੈ, ਉਹਨੂੰ ਹੁੰਦਾ ਹੈ।
ਸਿੰਘ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਕਾਫੀ ਨੁਕਤਾਚੀਨੀ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਸਾਰਾ ਜਿਹੜਾ ਪਹਿਲੂ ਹੈ ਨਾ, ਇਹ ਬੜਾ ਦੁਖਦਾਈ ਪਹਿਲੂ ਹੈ। ਐਸਾ ਨਹੀਂ ਸੀ ਹੋਣਾ ਚਾਹੀਦਾ ਜੋ ਹੋਇਆ, ਤੇ ਬਹੁਤ ਸਹਿਜ ਸੰਜਮ ਸਾਨੂੰ ਸਾਰਿਆਂ ਨੂੰ ਇਸ ਮਾਮਲੇ ਤੇ ਰੱਖਣਾ ਚਾਹੀਦਾ ਹੈ।
SGPC ਪ੍ਰਧਾਨ ਦੇ ਅਸਤੀਫੇ ਨੂੰ ਕਿਵੇਂ ਦੇਖਦੇ ਹੋ?
ਦੇਖੋ, SGPC ਪ੍ਰਧਾਨ ਬਹੁਤ ਵਧੀਆ ਗੁਰਸਿੱਖ, ਨੇਕ, ਚੰਗੀ ਦਿੱਖ ਵਾਲੇ, ਬੇਦਾਗ ਔਰ ਗੁਰਸਿੱਖ ਸ਼ਖਸੀਅਤ ਨੇ। ਧਾਮੀ ਸਾਹਿਬ ਦਾ ਅਸਤੀਫਾ ਦੇ ਕੇ ਜਾਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਇਹ ਬੜਾ ਦੁਖਦਾਈ ਹੈ। ਔਰ ਉਹਨਾਂ ਨੇ ਜੋ ਅਸਤੀਫੇ ਦੇ ਵਿੱਚ ਲਿਖਿਆ ਹੈ ਕਿ ਜੋ ਮੇਰੇ ਵੱਲੋਂ ਆਪਣੇ ਨਿੱਜੀ ਅਕਾਊਂਟ ਤੇ, ਫੇਸਬੁੱਕ ਅਕਾਊਂਟ ਤੇ ਜੋ ਪੋਸਟ ਪਾਈ ਗਈ ਸੀ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਵਿੱਚ, ਉਹਨਾਂ ਨੇ ਲਿਖਿਆ ਕਿ ਮੈਂ ਨੈਤਿਕਤਾ ਦੇ ਆਧਾਰ ਤੇ ਉਸ ਜ਼ਿੰਮੇਵਾਰੀ ਨੂੰ ਕਬੂਲਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪ੍ਰਧਾਨਗੀ ਹੈ, ਉਹ ਤੋਂ ਅਸਤੀਫਾ ਦਿੰਦਾ। ਪਰ ਮੈਂ ਕਹਿੰਦਾ ਕਿ ਜੇਕਰ ਉਹ ਨੈਤਿਕਤਾ ਹੈ।
ਤਰਨਤਾਰਨ ਪੁਲਿਸ ਤੇ ਗੈਂਗਸਟਰਾਂ ਵਿਚਾਲੇ ਹੋਈ ਮੁੱਠਭੇੜ, ਚੱਲੀਆਂ ਤਾਬੜਤੋੜ ਗੋਲੀਆਂ। ਫਾਇਰਿੰਗ ਦੌਰਾਨ ਦੋ ਬਦਮਾਸ਼ਾਂ ਦੇ ਜਾ ਲੱਗੀਆਂ ਗੋਲੀਆਂ, ਜਿਸ ਤੋਂ ਬਾਅਦ ਮੌਕੇ ਤੇ ਕੀਤਾ ਗਿਆ ਉਹਨਾਂ ਨੂੰ ਕਾਬੂ ਤੇ ਇਸ ਦੌਰਾਨ ਕਈ ਹਥਿਆਰ ਵੀ ਕੀਤੇ ਗਏ ਬਰਾਮਦ ਪੁਲਿਸ ਵੱਲੋਂ। ਹੁਣ ਪੁਲਿਸ ਹਰ ਇੱਕ ਐਂਗਲ ਤੋਂ ਕਰ ਰਹੀ ਹੈ ਇਸ ਮਾਮਲੇ ਦੀ ਜਾਂਚ। ਪੰਜਾਬ ਵਿੱਚ ਜਾਨਵਰਾਂ ਉੱਤੇ ਹੋ ਰਹੀ ਤਸ਼ੱਦਦ ਨੂੰ ਰੋਕਣ ਦੇ ਲਈ ਪੰਜਾਬ ਸਰਕਾਰ ਤੇ ਪਸ਼ੂ ਭਲਾਈ ਬੋਰਡ ਵੱਲੋਂ ਪੰਜਾਬ ਦੇ ਪਸ਼ੂ ਪਾਲਣ ਤੇ ਖੇਤਰੀ ਵਿਕਾਸ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਨਾਲ ਕੀਤੀ ਗਈ ਅਹਿਮ ਬੈਠਕ, ਜਿਸ ਵਿੱਚ ਕਈ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ। ਹੁਣ ਪੰਜਾਬ ਦੇ ਵਿੱਚ ਡੌਗ ਬਰੀਡਰਾਂ, ਪੈਟ ਸ਼ਾਪਸ ਤੇ ਪਸ਼ੂ ਪਾਲਣ ਸੰਸਥਾਵਾਂ ਨੂੰ ਲਾਜ਼ਮੀ ਹੋਵੇਗੀ ਰਜਿਸਟ੍ਰੇਸ਼ਨ। ਅੰਮ੍ਰਿਤਸਰ ਦੀ GND university ਵਿਖੇ ਮਾਮਲਾ ਆਇਆ ਸਾਹਮਣੇ, ਜਿੱਥੇ ਪੰਜਾਬੀ ਨੌਜਵਾਨਾਂ ਤੇ ਨਾਈਜੀਰੀਅਨ ਨੌਜਵਾਨਾਂ ਵਿੱਚ ਹੋਈ ਝੜਪ, ਹੋਏ ਹੱਥੋਂ ਪਾਈ ਤੇ ਇੱਕ ਦੂਜੇ ਦੀਆਂ ਲਾਹੀਆਂ ਪੱਗਾਂ। ਫਿਲਹਾਲ ਪੁਲਿਸ ਕਰ ਰਹੀ ਹੈ ਹਰ ਐਂਗਲ ਤੋਂ ਜਾਂਚ। ਜਾਣਕਾਰੀ ਨਿਕਲ ਕੇ ਸਾਹਮਣੇ ਫਿਲਹਾਲ ਨਹੀਂ ਆਈ ਕਿ ਕਿਸ ਗੱਲ ਉੱਤੇ ਹੋਈ ਦੋਨਾਂ ਗੁੱਟਾਂ ਵਿਚਾਲੇ ਝੜਪ। ਮੌਸਮ ਦਾ ਹਾਲ ਤੁਹਾਨੂੰ ਦੱਸ ਦਈਏ, ਮੌਸਮ ਵਿਗਿਆਨ ਕੇਂਦਰ ਨੇ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਮੀਂਹ ਨੂੰ ਲੈ ਕੇ ਅਲਰਟ ਕੀਤਾ ਜਾਰੀ। ਆਉਣ ਵਾਲੇ 26 ਅਤੇ 27 ਫਰਵਰੀ ਨੂੰ ਮੀਂਹ ਪਵੇਗਾ ਪੰਜਾਬ ਦੇ ਵਿੱਚ। ਉੱਥੇ 24 ਫਰਵਰੀ ਨੂੰ ਇੱਕ ਨਵਾਂ ਪੱਛਮੀ ਗੜਬੜ ਹੋਣ ਜਾ ਰਿਹਾ ਸਰਗਰਮ।
ਇਸ ਦੇ ਨਾਲ ਹੀ ਦੇਸ਼ ਤੇ ਦੁਨੀਆ ਦੀਆਂ ਹੋਰ ਛੋਟੀਆਂ ਵੱਡੀਆਂ ਅਪਡੇਟਸ ਦੇਖਣ ਲਈ ਬਣੇ ਰਹੋ ਸਾਡੇ ਨਾਲ। ਧੰਨਵਾਦ।